ਕਾਇਰ ਕੋਜ ਨੇ ਸੋਡੇ ਨਾਲ ਗੱਲਾਂ ਸਾਧੀਆਂ ਕਰੀ ਲੀਆਂ ਨੇ ਅਸੀਂ ਕੋ ਵਹਿਣ ਸ਼ੁਰੂ ਕੀਤਾ ਜੋ ਸਾਡੇ ਪਾਣੀਆਂ 'ਚ ਜ਼ਹਿਰਾਂ ਕੈਮੀਕਲ ਪਾ ਕੇ ਸਾਡੀਆਂ ਨਸਲਾਂ ਫਸਲਾਂ ਸਾਡੀ ਧਰਤੀ ਆਪੂ ਹਵਾ ਨੂੰ ਜ਼ਹਿਰ ਕਰ ਦਿੱਤਾ ਗਿਆ ਅਸੀਂ ਰੋਕਣ ਤੋਂ ਸ਼ੁਰੂ ਹੋਏ ਹਮਾਚਲ ਦੇ ਜਿੱਥੋਂ ਹਮਾਚਲ ਦੇ ਵਿੱਚੋਂ ਸੱਪ ਲਈ ਸ਼ੁਰੂ ਹੁੰਦਾ ਨੰਬਰ ਸਾਵਾ ਪ੍ਰੋਸਤੋਬਾ ਮਹਾਲੀ ਜ਼ਿਲ੍ਹਾ ਫਤਿਹਗੜ ਸਾਹਿਬ ਜ਼ਿਲ੍ਹਾ ਲੁਧਿਆਣਾ ਅੱਜ ਮਾਨਸਾ ਜਿਹੜੇ ਦੇ ਪਿੰਡਾਂ ਚ ਆਏ ਆ ਸਾਡਾ ਆਉਣ ਦਾ ਮਕਸਦ ਕੀ ਆ ਸੋਨੇ ਕੋਲੇ ਨਾ ਅਸੀਂ ਬੋਟਾ ਮੰਗਣ ਆਏ ਆ ਨਾ ਬੋਟਾ ਵਾਹ ਕੇ ਵਕਤ ਆ ਸਾਡਾ ਮਕਸਦ ਆ ਕਿ ਆਪਾਂ ਬਹੁਤ ਗਹਿਰੇ ਸੰਕਟ 'ਚ ਫਸ ਚੁੱਕੇ ਆ ਤੇ ਇਹ ਸੰਕਟ ਦਿਨੋਂ ਦਿਨ ਬਹੁਤ ਜ਼ਿਆਦਾ ਗਹਿਰਾ ਹੁੰਦਾ ਜਾਣਾ ਅੱਛੀ ਹਲੇ ਵੀ ਇਹਨਾਂ ਗੱਲਾਂ ਬਾਰੇ ਸੋਚ ਨਹੀਂ ਰਹੇ ਅੱਜ ਦਹਾਦਲਾਂ ਦੀ ਪਹਿਲਾ ਦੀ ਰਿਪੋਰਟ ਹੈ ਕਿ ਪੰਜਾਬ ਦੇ ਕਿਸੇ ਵੀ ਜਿਹਰੇ ਦੇ ਵਿੱਚ ਧਰਤੀ ਦੇ ਖਾੜੇ ਦਾ ਪਾਣੀ ਉਹ ਪੀਣ ਯੋਗ ਨਹੀਂ ਰਿਹਾ ਤੁਸੀਂ ਆਪਣਾ ਪਾਣੀ ਪਿੰਡ ਦਾ ਚੈੱਕ ਕਰਾਓਗੇ ਤਾਂ ਇਹ ਪਤਾ ਨਹੀਂ ਕਿਹੜੇ-ਕਿਹੜੇ ਕੈਮੀਕਲ ਆ ਚੁੱਕੇ ਆ ਤੇ ਉਹਦਾ ਕੀ ਕਾਸੇ ਦੇਖ ਰਹੇ ਆ ਕਈ ਸਰ ਤਾਰੇ ਪੀਣ ਲੇ ਅਟਾਇਆ ਥੋ ਜੋ ਹਵਲ ਬਹੁਤ ਬਾਰੀਆਂ ਬਿਮਾਰੀਆਂ ਬੱਚਾ ਸਾਡੇ ਪਹਿਲਾਂ ਹੁਣ ਮੜ ਗਿਆ ਆਪਾਂ ਟੀਕੇ ਦਾ ਜਵਾਬ ਲੈਣ ਲੱਗੇ ਆਈਓ ਸੈਂਟਰਾਂ ਦੇ ਵਿੱਚ ਇੱਥੇ ਦੇਖੋ ਜੀ ਇਹ ਤਾਂ ਸਾਡੀਆਂ ਆਣ ਵਾਲੀਆਂ نسلਾਂ ਨੇ ਜਿੰਨੇ ਸਾਡੇ ਘਾਰੇ ਜਵਾਬ ਆ ਇਹਨਾਂ ਦਾ ਕਹਾ ਜਵਾਬ ਹੀ ਨਹੀਂ ਪੈਦਾ ਹੋਣੀ ਇਸ ਕਰਕੇ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਬਣੇ ਜਾਂਦੇ ਆ ਅਵਰੇ ਕੋਲ ਵੀ ਵਖਤਾਂ ਨੂੰ ਦਾ ਮਾਨਸਾਲਾ ਇਹ ਦੱਸ ਰਿਹਾ ਸੀ ਇਹਨੂੰ ਬਗਵਾਨੀ ਨੇ ਸਮਝ ਲੱਗ ਰਹੀ ਕਿ ਇਹ ਜੀ ਬਿਮਾਰੀ ਆ ਇਹਦੇ ਬੈਠੇ-ਬੈਠੇ ਦੇ ਲੱਤਾਂ ਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ ਹਾਂ ਹਾਂ ਜਦ ਡਾਕਟਰਾਂ ਨੂੰ ਸਮਝ ਨਹੀਂ ਪੈ ਰਹੀ ਬਿਮਾਰਨਾ ਸਾਨੂੰ ਕਿਹੜੀ ਨਾਲ ਲੱਗ ਰਹੀਆਂ ਨੇ ਪਰ ਉਹਦੇ ਬਾਰੇ ਅਸੀਂ ਚਿੰਤਤ ਨਹੀਂ ਹਾਂ ਨਾ ਸਾਡੇ ਸਿਆਸੀ ਬੰਦੇ ਚਿੰਤਤ ਆ ਉਹਦਾ ਇਹ ਸੋਚੀ ਜਾਂਦੇ ਅਸੀਂ ਕੁਰਸੀ ਤੇ ਕਿਵੇਂ ਬੈਠਣਾ ਜਾਂ ਅਸੀਂ ਆਪਣੀ ਕੁਰਸੀ ਨੂੰ ਕਿਵੇਂ ਬਚਾ ਕੇ ਰੱਖਣਾ ਜੁਨੀਆਂ ਵੀ ਪੰਜਾਬ ਮਾਰੂ ਨੀਤੀਆਂ ਨੇ ਸੈਕਟਰ ਦੀਆਂ ਰੱਖ ਲੋ ਜਾਂ ਸੀਟਰੀਆਂ ਰੱਖ ਲੋ ਸਾਰੀਆਂ ਪੰਜਾਬ ਚ ਲਾਗੂ ਹੋ ਰਹੀਆਂ ਨੇ ਆਪਾਂ ਚੋਪਾਂ ਨਹੀਂ ਇਹ ਬਰੋਂ ਪਤਾ ਹੈ ਸਿੱਖਿਆ ਨੀਤੀ ਬਹੁਤ ਖਤਰਨਾਕ ਨੀਤੀ ਹੈ ਕਿਸੇ ਸੱਭਿਆਚਾਰ ਨੂੰ ਕਿਸੇ ਕੌਮ ਨੂੰ ਜੇ ਉਹ ਖਤਮ ਕਰਨਾ ਹੈ ਤਾਂ ਸਿੱਖਿਆ ਦੇ ਉੱਤੇ ਕੰਟਰੋਲ ਕੀਤਾ ਜਾਂਦਾ ਹੈ ਨਰੇਜਾਂ ਨੇ ਵੀ ਇਹੀ ਕੀਤਾ ਸੀ ਐਸ ਕਰੇ ਨਵੀਂ ਸਿੱਖਿਆ ਨੀਤੀ ਨਿਵਤ ਮੌਸੀ ਕਹਿੰਦੇ ਜੀ ਨੂੰ 220 ਰੀ ਉਹ ਪੰਜਾਬ ਦੇ ਵਿੱਚ ਭੰਤ ਸਰਕਾਰ ਨੇ ਲਾਗੂ ਕਰਤੀ ਕੇਂਦਰ ਨੇ ਕਹਿ ਦਿੱਤੇ ਜਿੰਨੇ ਟਰੱਕ ਦੇ ਸੂਬੇ ਆ ਮੈਂ ਉਹਨਾਂ ਸੂਬਿਆਂ 'ਚ ਵੀ ਗਿਆ ਆ ਥੰਮ ਲੱਗੂ ਕਰਨਾਟਕਾ ਕੇਰਲਾ ਤਰਗਾਨਾ ਆਂਧਰਾ ਪੱਛਮੀ ਬੰਗਾਲ ਦੀ ਆਪਾਂ ਗੱਲ ਕਰਦੇ ਆ ਕਿ ਉਹਨਾਂ ਨੇ ਸਟ੍ਰੈਟਜੀ ਲਾਗੂ ਨਹੀਂ ਕੀਤੀ ਪਰ ਇੱਥੇ ਲਾਗੂ ਹੋ ਗਈ ਆ ਆਪਾਂ ਨੂੰ ਕੋਈ ਪਰਵਾਹ ਨਹੀਂ ਅਕਲ ਦੀ ਗੱਲ ਐਮਕੇ ਸ਼ਰਮਾ ਮੰਤਰੀ ਆ ਤੁਹਾਨੂੰ ਲਾਡੂ ਦਾ ਉਹਨੇ ਜਿਹੜਾ ਬਜਟ ਪੇਸ਼ ਕਰਨਾ ਉਹਨਾਂ ਨੇ ਬੈਕਟਰ ਦਾ ਫੈਸਲਾ ਕਰਨਾ ਉਹਨਾਂ ਦਾ ਤਾਂ ਉਹਦੇ ਉੱਤੇ ਜਿਹੜਾ ਰੁਪਿਆ ਲਿਖਿਆ ਹੁੰਦਾ ਉਹ ਰੁਪਿਆ ਉਹਨੇ ਆਪਣੀ ਬੋਡੀ 'ਚ ਲੱਗ ਲਿਆ ਸਾਡੇ ਉੱਤੇ ਜ਼ਬਰੀ ਹਿੰਦੀ ਨੂੰ ਮੜਿਆ ਥੋਪਿਆ ਜਾ ਰਿਹਾ ਸੀ ਕੋਈ ਬੋਲੀ ਦਾ ਵਿਰੋਧ ਨਹੀਂ ਕਰਦੇ ਕੋਈ ਬੋਲੀ ਮਾੜੀ ਨਹੀਂ ਸਾਰੀਆਂ ਬੋਲੀਆਂ ਸਤਿਕਾਰਯੋਗ ਹੈ ਪਰ ਪੰਜਾਬ ਦੇ ਵਿੱਚ ਪੰਜਾਬੀ ਨੂੰ ਮਾਰਨਾ ਤੇ ਉਹਦੇ ਲਈ ਚੁੱਪਾਂ ਪੰਜਾਬ ਦੇ ਵਿੱਚ ਪਾਣੀਆਂ ਯਾਰਾਂ ਪਾਣੀਆਂ ਉਹਦੇ ਲਈ ਚੁੱਪਾਂ ਸਾਡੇ ਦਰਿਆ ਜਾਨੀ ਤੇਰੇ ਘਾਤੇ ਧਰਤੀ ਇਹਦਾ ਬੋਰ ਕਰਕੇ ਆਪਣੀ ਫੈਕਟਰੀਆਂ ਧੌਣੇ ਲੱਗੀ ਆ ਉਹ ਸਾਰਾ ਪਾਣੀ ਜਿੰਨਾ ਧਰਤੀ ਇਹਦਾ ਬੋਰ ਕਰਕੇ ਜਿਹੜਾ ਪਾਈ ਜਾ ਰਹੇ ਆ ਆ ਛੋਣਾ ਸੋਡਾ ਹਾਲਾਤ ਦੇਖੋ ਕਹਾਨੂੰ ਕੀ ਬਣਦੇ ਆ ਇਹ ਨਹੀਂ ਚੱਕਣਾ ਕਿਸੇ ਨੇ ਕਿੰਨਾ ਚਿਰ ਆਪਸ ਸਰਾਂ ਜੁੱਤੀ ਜਾਵਾਂਗੇ ਤੇ ਰੇਂਦਾ ਪੁਤਲੇ ਦੀ ਕਸਰ ਕੱਢੀ ਜਾ ਰਹੀ ਆ ਜਿਹਨਾਂ ਸਮਝਿਆ ਕਿਸਾਨਾਂ ਆਂ ਮਜ਼ਦੂਰਾਂ ਆਂ ਲੜਦਿਆਂ ਧਰਾਂ ਨੇ ਜਿੱਥੇ ਬੰਦਿਆਂ ਨੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਲੋਕਾਂ 'ਚ ਵੀ ਇਹਦਾ ਜਰਾ ਰੋਕ ਲੈਂਦੇ ਆ ਜੀ ਇਹਦਾ ਰੋਚ ਮੇਡੰਡਾ ਪਾਈ ਰੱਖਦੇ ਆ ਜੀ ਇਹ ਲੋਕਾਂ ਨੂੰ ਤੰਗ ਕਰਦੇ ਆ ਜੀ ਕਾਰਨ ਕੀ ਜੇ ਕਿਤੇ ਬੰਦਿਆਂ ਪਾਸੇ ਹੋਣ ਤਾਂ ਪੰਜਾਬ ਨੂੰ ਆਪਣਾ ਸਰਕਾਰ ਹੁਣ ਥੋੜਾ 25 26 ਹਜ਼ਾਰ ਕਿੱਲਾ ਪੰਜਾਬ ਦਾ ਸਰਕਾਰ ਰੋਗ ਗਿਆ ਨੇ ਭਾਤ ਵਾਲਾ ਨੇ ਸਰਕਾਰ ਦੇ ਨਵੀਆਂ ਰੇਲਜਾਂ ਲੀਆਂ ਨੇ ਸੜਕਾਂ ਹੋਰ ਕੱਟ ਰਹੀਆਂ ਯੋਗਸ਼ਾਹ ਰਹੀਆਂ ਨੇ ਪੰਜਾਬ 'ਚ ਜ਼ਮੀਨਾਂ ਸੋਧੀਆਂ ਕੱਟ ਰਹੀਆਂ ਨੇ ਪੂਰੀ ਤਰ੍ਹਾਂ ਵੀ ਦੇ ਉੱਤੇ ਜ਼ਮੀਨ ਕੱਟ ਨਹੀਂ ਰਹੀ ਜਿਹੜੀ ਉਹ ਜਾਊ ਜ਼ਮੀਨਾਂ ਤੇ ਆਵਾਜ਼ੀ ਵੱਧ ਰਹੀ ਆ ਹੁਣੇ ਬਹੁਤ ਚਿਰ ਦੇ ਸ ਲੋਕਾਂ ਨੂੰ ਕਹਿੰਦੇ ਆ ਰਹੇ ਆ ਵੀ ਭਾਈ ਜ਼ਮੀਨਾਂ ਨਾ ਵੇਚੋ ਜ਼ਮੀਨਾਂ ਨਾ ਵੇਚੋ ਨਹੀਂ ਸਮਝ ਰਹੇ ਲੋਕ ਤੁਨਵੇਂ ਕਾਲ ਦਾ ਆਦਨਾ 5 ਸਾਲ ਖੜ੍ਹ ਜੋ ਆ ਲਿਖ ਲਿਓ ਗੱਲ ਮੇਰੀ ਇਹ 5 ਸਾਲ ਪਹਿਲਾਂ ਬੋਲੀ ਹੋਈ ਗੱਲ ਆ ਮੇਰੀ ਜ਼ਮੀਨ ਵਾਲੇ ਨੂੰ ਨਾ ਵੇਚੋ ਤੇ ਰੇਟ ਦੇ ਲੋ ਕਿੱਥੇ ਬਾਗੇ ਆ ਰਾਮਪੁਰੇ ਆਪਣੇ ਪੁਲ ਪਿੰਡਾਂ ਬਾਹਰ ਦਾ ਫਟਕਾ ਵਾਲਾ 17 ਕਰੋੜ 60 ਲੱਖ ਦਾ ਗੱਲਾਂ ਵੇਚ ਆਉਂਦੇ ਜਿੰਨੀ ਰਾਮਪੁਰੇ ਤੋਂ ਲੈ ਕੇ ਤਫੇ ਤੱਕ ਦਾ ਹਾਈਵੇ ਜਾਂਦੇ ਆ ਦੋਨੇ ਪਾਸੇ ਸੜਕ ਦੇ ਆਪਣੇ ਜ਼ਮੀਨਦਾਰਾਂ ਨੇ ਜ਼ਮੀਨ ਵੇਚਦੀ ਕਿਸੇ ਵਪਾਰੀ ਨੇ ਲੈ ਲਈ ਕਿਸ ਦਲਾਰ ਨੇ ਲੈ ਲਈ ਕਿਸੇ ਡਾਕਟਰ ਨੇ ਲੈ ਲਈ ਇਹ 5 ਸਾਲ ਖੜਜੋ ਜਿੰਨੇ ਹਾਈਵੇ ਆ ਬਿੰਡਰ ਲੈ ਕੇ ਭਲਿੱਪੁਰ ਨੂੰ ਜਾਨੇ ਆ ਬਿੰਡਰਾਂ ਬਸਰ ਨੂੰ ਜਾਨੇ ਆ ਲੁਧਿਆਣਾ ਦੇ ਨਾਲ ਤੋਂ ਜਿੰਨੇ ਹਾਈਵੇ ਆ ਸਾਰੇ ਹਾਈਵੇ ਦੇ ਉੱਤੇ ਦੋਨੇ ਪਾਸੇ ਸੋਨੂੰ ਬਿਲਡਿੰਗਾਂ ਹੀ ਬਿਲਡਿੰਗਾਂ ਮਾਰਤਾ ਹੀ ਮਾਰਤਾ ਮੇਰੇ ਰੌਣਗੀਆਂ ਕੋਈ ਕਲੌਨੀ ਇਕੱਠੀ ਗਈ ਆ ਕੋਈ ਵੱਡੇ ਮਾਲ ਬਣ ਰਹੇ ਆ ਕੋਈ ਦੁਕਾਨਾਂ ਬਣ ਰਹੀਆਂ ਕਲਾਸਟਰ ਬਣ ਰਹੇ ਆ ਫਰੰਟ ਆਫ ਆ ਸੜਕਾਂ ਦਾ ਵੇਚੀ ਜਾਨੇ ਆ ਮੰਗਰੋਂ ਕਿਸੇ ਨੇ ਮੁੜ ਕੇ ਦੇਣੀ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਚੱਲ ਬਾਰ-ਬਾਰ ਦੱਸਾਉਣਾ ਹੈ ਕਿ ਪੈਸੇ ਦੀ ਬਈ ਕੋਈ ਕੀਮਤ ਨਹੀਂ ਹੈ। ਪੈਸੇ ਦੀ ਕੀਮਤ ਰੋਜ਼ ਘਟਦੀ ਐ, ਧਰਤੀ ਦੀ ਕੀਮਤ ਵਧ ਰਹੀ ਐ। ਸੋਨੇ ਦੀ ਗੱਲ ਆਪਾਂ ਕਰਦੇ ਆਂ। ਅਜੇ 6 ਮਹੀਨੇ ਪਹਿਲਾਂ ਸੋਨਾ ਕਿੰਨਾ ਕੀ ਰੇਟ ਸੀਗਾ? 70 ਕੀ 70000 ਨੂੰ ਐਸ ਵੇਲੇ ਕੀ ਹੋ ਗਿਆ 90000 ਕੋਲਾ 6 ਮਹੀਨਿਆਂ 'ਚ ਉਹ ਨਹੀਂ ਦੀ ਵਧੂਗੀ। ਦਾ ਜ਼ਮੀਨ ਦੇ ਬਾਰੇ ਮੈਂ ਬਹੁਤ ਜ਼ਿਆਦਾ ਰੌਲਾ ਪਾਉਂਦਾ ਆ ਰਿਹਾ ਮੈਂ ਪਹਿਲਾਂ ਵੀ ਤੁਹਾਡੇ ਕੋਲ ਬੋਟਾ ਮੇਲੇ ਗਿਆ ਸੀ ਉਦੋਂ ਵੀ ਕਹਿ ਗਿਆ ਸੀ ਵੀ ਜ਼ਮੀਨਾਂ ਨਾ ਵੇਚੋ ਜ਼ਮੀਨ ਦਾ ਕੋਈ ਵੀ ਕੀਮਤ ਦੇਣ ਨੂੰ ਤਿਆਰ ਹੋ ਜਾਣਗੇ ਚਾਹੇ 100 ਕਰੋੜ ਮੰਗ ਲਓ ਵੀ ਦੇ ਦੇਣਗੇ ਪੈਸੇ ਦੇ ਕਾਗਜ਼ ਨੇ ਭਾਈ ਪਤਾ ਨਹੀਂ ਕਦੋਂ ਸਵਾਹ ਬਣ ਜਾਣਾ ਚਲੋ ਮੰਨ ਲਓ ਕਿ ਪੈਸਾ ਲਾਓਗੇ ਕਿੱਥੇ ਹੁਣ ਬਾਹਲੇ ਬੰਦੇ ਕਹਿ ਲੈਂਦੇ ਆ ਭਾਈ ਇੱਥੇ ਮਹਿੰਗੀ ਵਿਗਦੀ ਆ ਤੇ ਕਹਾ ਹੋਰ ਬਣਾ ਲਾਂਗੇ ਬਣਾਉਗੇ ਤਾਂ ਹੈ ਹੀ ਨਹੀਂ ਜ਼ਮੀਨ ਤਾਂ ਮਿਲਣੀ ਮੇਰੇ ਪਹਿਲੇ ਪੱਬਾ ਵੀ 50-55 ਲੱਖ ਨੂੰ ਹੋ ਗਿਆ। ਰਾਜਸਥਾਨ ਚ ਸੀਗੀ ਜੀ ਉਹ ਵੀ ਬੰਦ ਕਰਦੇ। ਉਹ ਤਾਂ ਲੈ ਹੀ ਨਹੀਂ ਦਿੰਦੇ ਉੱਥੇ ਭਾਗੇ ਦੇ ਸੀਗੇ। ਰਾਜਸਥਾਨ ਸਾਨੂੰ ਬੰਦ ਹੈ। 1970 ਦੀ ਤੁਸੀਂ ਲੈ ਨਹੀਂ ਸਕਦੇ। ਹਿਮਾਚਲ ਦੇ ਤਾਂ ਸਾਨੂੰ ਕਾਨੂੰਨ ਬਣਾਇਆ ਕੋਈ ਜ਼ਮੀਨ ਨਹੀਂ ਲੈ ਸਕਦਾ ਕੋਈ ਬੋਲ ਨਹੀਂ ਬਣਾ ਸਕਦੇ। ਕੋਈ ਨਾਖਰੀ ਲੈ ਸਕਦੇ। ਇਹੀ ਉੱਤਰਾਖੰਡ ਨੇ ਕਾਨੂੰਨ ਬਣਾਤਾ ਕਿ ਉੱਥੇ ਦਾ ਵੱਖ ਮੰਤਰੀ ਕੁਝ ਕਰਦਾਮੀ। ਉਹਨੇ ਗ੍ਰਾਊਂਡ ਬਣਾਤਾ ਵੀ ਬਾਹਰਲਾ ਫਰਦਾ ਕੇ ਜ਼ਮੀਨ ਨਹੀਂ ਲੈ ਸਕਦਾ। ਤੇ ਅਸੀਂ ਇਹ ਗੱਲ ਨੂੰ ਲੈ ਕੇ ਭਾਈ ਅਮਰੋਜ ਨੇ ਪ੍ਰੈਸ ਕਾਨਫਰੰਸ ਕਰਕੇ ਜੰਨੀ ਰਣ ਦੇ ਵਿੱਚ ਇੱਕ ਅਜੰਡਾ ਪੇਸ਼ ਕੀਤਾ ਸੀ ਕਿ ਪੰਜਾਬ ਦੀਆਂ ਨੌਜਰੀਆਂ ਪੰਜਾਬੀਆਂ ਦੇ ਹੀ ਰੱਖਣੀਆਂ ਹੋਣ ਇਹਦੇ ਲਈ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਜਿਹੜਾ ਦੂਜੇ ਸੂਬਿਆਂ ਦੇ ਕਾਨੂੰਨ ਹੈ ਪੰਜਾਬ ਦੇ ਵਿੱਚ ਜਿਹੜਾ ਬੰਦਾ ਜ਼ਮੀਨ ਲੈਣੀ ਚਾਹੁੰਦਾ ਬਾਹਰੋਂ ਆ ਕੇ ਉਹ ਸ਼ਰਤਾਂ ਪੂਰੀਆਂ ਕਰੇ ਤਾਂ ਲੈ ਸਕਦਾ ਹੁਣ ਇੱਥੇ ਕੀ ਹਲਾਲ ਹੋ ਰਿਹਾ ਹੈ ਜਿਹੜਾ ਮਰਗੀਦਲਾ ਬੰਦਾ ਆ ਕੇ ਦਸਾਂ ਨੰਬਰ ਵਿੱਚ ਵੋਟ ਵੀ ਬਣ ਜਾਂਦੀ ਹੈ ਆਧਾਰ ਕਾਰਡ ਵੀ ਬਣ ਜਾਂਦਾ ਹੈ ਜਿਵੇਂ ਇਹ ਕਿਹ ਲੈਣ ਤੇ ਸਾਡੇ ਕੋਲ ਸਾਡੀ ਵਾਹੀ ਜੋ ਧਰਤੀ ਸਾਡੀਆਂ ਨੌਕਰੀਆਂ ਸਾਡੀ ਸੱਭਿਆਚਾਰ ਸਾਡੀ ਬੋਲੀ ਸਾਡੇ ਪਾਣੀ ਨਹੀਂ ਬਚੇ ਪਤਾ ਨਹੀਂ ਪੰਜਾਬੀਆਂ ਨੂੰ ਕੀ ਇਹ ਬਿਮਾਰੀ ਪਈ ਆ ਆਜ਼ਾਦਨ ਪਹਿਲਾਂ ਮੈਂ ਵੀਡੀਓ ਪਾਈ ਸੀ ਆ ਕੋਈ ਦੇਖੀ ਹੋਰ ਮੇਰੇ ਪਿੰਡ ਦੀ ਵੀਡੀਓ ਹੈ ਮੈਂ ਮੇਰਾ ਪਿੰਡ ਵੀ ਨਹਿਰ ਤੇ ਆ ਨਹਿਰ ਪਹੀ ਵਗਦੀ ਆ ਮੋਗਾ ਬੰਦ ਪਿਆ ਨਾਲੇ ਖਾਲੀ ਕਰਦਾ ਪੈਪਾ ਪੰਗਾਂ ਉਹ ਟੱਕਣ ਖੋਲਣਾ ਕੱਲਾ ਸਾਰਾ ਪਿੰਡ ਦਾ ਗਰੂ ਪਾਣੀ ਲਾਈ ਜਾਂਦਾ ਤੇ ਨਹਿਰ ਦਾ ਪਾਣੀ ਬੰਦ ਰੱਖੇ ਅਸੀਂ ਆਪ ਹੀ ਪੰਜਾਬ ਦੇ ਬੈਰੀ ਬਣੇ ਰੱਖੇ ਸੋਡਰਾ ਸ਼ਾਮਦਲਾ ਕਿੰਨ ਦਾ ਪਾਣੀ ਦੀ ਨਹਿਰੀ ਆਉਂਦਾ ਆਉਂਦਾ ਪਾਣੀ ਵਧੀਆ ਆਉਂਦਾ ਲਾਉਨੇ ਆ ਬਸ ਜੀ ਘੱਟ ਵੱਧੀ ਲਾਉਣੇ ਕੋਈ ਗੱਲ ਦੇ ਖੜੇ ਚਾਰ ਸਾਲ ਦਿੱਤੀ ਗਿਆ ਨਾ ਕੰਮ ਜੀ ਹੋਇਆ ਬਈ ਜੀ ਪੰਜਾਂ ਤੇ ਚਤਤੀ ਕੀ ਜੇ ਮਤਰਾ ਲੱਗ ਗਏ ਨਹੀਂ ਖੜੋ ਚਾਰ ਸਾਲ ਤੁਸੀਂ ਜੇ ਨਾਂ ਇੱਥੇ ਪਾਣੀ ਪਿੱਛੇ ਤੱਕ ਨਾ ਹੋਇਆ ਕਰਨਗੇ ਮੇਰੀ ਗੱਲ ਜਾ ਕੇ ਸੁਣ ਲੋ ਜਿਹੜੇ ਪੁਰਾਣੇ ਆ ਜੀ ਉਹੀ ਜਾਂਦੇ ਨੇ ਨਹੀਂ ਉਹ ਅਸਲ ਹੁਣ ਮੈਂ ਮਾਨਸਾ ਸੋਨੇ ਜ਼ਿਲ੍ਹੇ ਦੇ ਵਿੱਚ ਲੋਕ ਸਭਾ ਦੇ ਵੋਟਾਂ ਦੇ ਇੱਕ ਪਿੰਡ ਤੇ ਬੋਲਿਆ ਮੈਂ ਬੋਲ ਕੇ ਨਿਕਲਣ ਲੱਗਿਆ ਤੇ ਇੱਕ ਮੈਨੂੰ ਬਾਪੂ ਕਹਿੰਦਾ ਸ਼ਰਾਬ ਤੇ ਨੂੰ ਉਹਦੀ ਮੋਟਾ ਪਾਟਾ ਪੈਂਦਿਆਂ ਮੈਂ ਗੱਲ ਕੀ ਹੋ ਗਈ ਕਾਪੂ ਦਾ ਮੁਕਤ ਨਾ ਚੀਜ਼ਾਂ ਦੇ ਖਿਲਾਫ ਬੋਲ ਜਿੰਨਾ ਸਰ ਉਹਦਾ ਲੈਟ ਮੋਟ ਹੋ ਗਈ ਮੈਂ ਬਾਪੂ ਮੈਂ ਤੇਰੇ ਆਉਣ ਵਾਲੇ ਭੇਖ ਨੂੰ ਬਚਾਉਣ ਲਈ ਬੋਲਣ ਆਇਆ ਮੈਂ ਅੱਜ ਦੀ ਨਹੀਂ ਗੱਲ ਕਰ ਆਇਆ ਕਹਦਾ ਭੈਣ ਮਾਗਾ ਤੂੰ ਮੈਨ ਖੜ ਕੇ ਕਹਾ ਦੇ ਕੀ ਹੋ ਕੀ ਹੁੰਦਾ ਅੱਜ ਨਿਆਰੇ ਲੈਣੇ ਆ ਸਾਡੀ ਆ ਸੋਚ ਆ ਅਸੀਂ ਕਹਿੰਦੇ ਆਜ ਸਭ ਨੂੰ ਦੇ ਲਓ ਯਾਰ ਕੀ ਦਿੰਨੇ ਆ ਹੁਣ ਮੋਟਰਾਂ ਦੇ ਬੈਲ ਲਾ ਦੇ ਬਾਦਲ ਨੇ ਬੰਦ ਕਰਦੇ ਤੁਸੀਂ ਛੱਡ ਕੇ ਲੈਰੀ ਪਾਣੀ ਦਾ ਖਿਆਲ ਲਾ ਕੇ ਪਾਣੀ ਫਿੱਟਨ ਦਿੰਦੇ ਜਿਹੜੇ ਮੀਟਰ ਲੱਗਾ ਹੋਵੇ ਜੰਦਾ ਮੈਦੀਆਂ ਹੋਣਾ ਤਾਂ ਪੀਣ ਨੂੰ ਪਾਣੀ ਵੀ ਨਹੀਂ ਕੱਢਦਾ ਵੀ ਰਹਿਣ ਦੋ ਜਾਂ ਛੋਟਾ ਬਚਣ ਗਿਆ ਮੈਂ ਤਾਂ ਪਾਣੀ ਲਾ ਪਰ ਇਹ ਕਾਲ ਦੇ ਮੇਰੇ ਖਿਲਾਫ ਹੋ ਗਏ ਲੋਕ ਵੀ ਨਾ ਨਾ ਜੇ ਇਹ ਬੰਦਾ ਕਦੇ ਕਾਮਯਾਬ ਹੋਗਾ ਬਿੱਲ ਨਾ ਲਾ ਦੇ ਹੁਣ ਮੈਂ ਤੁਹਾਨੂੰ ਗੱਲ ਦੱਸਦਾ 18-19000 ਕਰੋੜ ਦੇ ਘਾਟੇ ਜਾ ਵੀ ਦੀ ਜਿਹੜਾ ਬਹੁਤ ਕਮਾਊਦਾਰਾ ਸੀ ਪੰਜਾਬ ਸਰਕਾਰ ਹੁਣ ਜਦੋਂ ਇਹ ਬਿਲਕੁਲ ਪ੍ਰਾਈਵੇਟ ਹੋ ਗਿਆ ਫਿਰ ਕਿੱਥੇ ਜਾਓਗੇ ਮੀਟਰ ਦਾ ਥੋੜੇ ਜੱਪਾਣੇ ਲੱਗਣ ਲੱਗੇ ਜਦੋਂ ਸਰਕਾਰ ਨੇ ਕਹਿੰਦਾ ਕਿ ਸਾਡੇ ਹੱਥ ਖੜੇ ਆ ਭਾਈ 50 ਲੱਖ ਰੋਡ ਦਾ ਕਰਜ਼ਾ ਹੋਗਾ ਲੱਖ ਰੋਡ ਦੀ ਆਉਦਣਾ ਵੀ ਇਹਦਾ ਕੋਈ ਪ੍ਰਾਈਵੇਟ ਬੰਦੇ ਕੋਲ ਚਲਾ ਗਿਆ ਕੰਮ ਹੁਣ ਮੋਬਾਈਲ ਨਾਲ ਸਭ ਕੁਝ ਕੀ ਸੀਗਾ ਮੋਬਾਈਲਾਂ ਦੇ ਵੀ ਤੁਹਾਨੂੰ ਪਹਿਲਾਂ ਅਗਲਿਆਂ ਨੇ ਮੁਫਤ ਦਿੱਤਾ ਬਿਲੌ ਵੀ ਫਰੀ ਸਾਨੂੰ ਕ੍ਰੈਸ਼ਨ ਹੈ ਫਰੀ ਸਿਮ ਹੈ ਜਿੰਨਾ ਮਰਜ਼ੀ ਵਰਤੋ ਹੁਣ ਜਦੋਂ ਤੁਹਾਨੂੰ ਫਸਾ ਲਿਆ ਜਾ ਚਾਹ ਹੁਣ ਕਿਹਨੇ ਦਾ ਪੈਖ ਕੋਨੇ ਸਰਦ ਜਾ ਸਰਦ ਚਲਾਓ ਨਾਚ ਲਾਓ ਅੱਡੇ ਦੇ ਨਵਾ ਸੁਨੇਹਾ ਜਾਗਦਾ ਮਹਿਜ ਆ ਜਾਂਦਾ ਵੀ ਤੁਹਾਡੀ ਅੱਧੀ ਜੀ ਵੀ ਉੱਡ ਗਈ ਜੀ 25 ਰੁਪਿਆ ਦਾ ਹੋਰ ਕੋਹਾ ਲਓ ਫਿਰ ਕਿੱਥੇ ਜਾਵੋਗੇ ਸੋ ਜੀ ਅੱਜ ਦੀਆਂ ਗੱਲਾਂ ਨਹੀਂ ਛੋੜੇ ਆਉਣ ਵਾਲੇ 5 10 15 20 ਸਾਲ ਦੀਆਂ ਗੱਲਾਂ ਛੋੜੀਆਂ ਆਉਣ ਵਾਲੀਆਂ ਨਸਲਾਂ ਦੀਆਂ ਗੱਲਾਂ ਭੇਖ ਦੀਆਂ ਗੱਲਾਂ ਵੀਰ ਪਾਣੀ ਆਪਾਂ ਉਹਨਾਂ ਦੇ ਸਾਹਮਣੇ ਰੱਖਣਾ ਹੈ ਇਹ ਸਾਡਾ ਫਰਜ਼ ਹੈ ਕਿਉਂਕਿ ਆਪਾਂ ਜੇ ਅੱਜ ਜਿਉਂਦਿਆਂ ਜਾਂ ਆਪਣਾ ਕੋਈ ਨਾਮੋ ਨਿਸ਼ਾਨ ਹੈ ਕੋਈ ਪਛਾਣ ਹੈ ਤਾਂ ਸਾਡੇ ਉਹਨਾਂ ਕਰਕੇ ਜਿਨ੍ਹਾਂ ਨੇ ਸਾਡੀ ਖਾਤਰ ਤਿਆਰ ਕੀਤਾ ਕੁਰਬਾਨੀਆਂ ਦਿੱਤੀਆਂ ਜਾਨਾਂ ਦਿੱਤੀਆਂ ਸਿੰਘਾਂ ਵਾਂਗ ਕੀਤੇ ਘੱਲੂ ਘਾਰੇ ਧੰਦੇ ਜੰਗਾਂ ਜੰਦ ਕੀਤਾ ਤਾਂ ਆਪਾਂ ਜਿਉਂਦਿਆਂ ਆਪਾਂ ਤਾਂ ਚੁੱਪੀ ਹੋਏ ਬੈਠੇ ਆਂ ਆ ਬਾਹਰ ਵਾਲਾ ਦੇਖ ਲੋ ਹਲਾ ਦੇਖ ਯੋ ਬੇਚੇ ਬੇ ਜ਼ਮੀਨਾ ਲੈ ਮੈਂ ਸ਼ਪਤ ਕਰਦਾ ਜਿਹੜਾ ਬੰਦਾ ਕਿੱਲਾ ਵੇਚ ਕੇ ਜਾਂਦਾ ਛੋਟੀਆਂ ਚਾਰ ਪੀੜੀਆਂ ਦਾ ਕਿੱਲਾ ਐਵੇਂ ਨਹੀਂ ਲਈ ਜਾਨੀ ਬਾਹਰ ਜਾ ਲੈ ਕੇ ਦਿਖਾਓ ਲੋਡ ਵਾਲਾ ਜਿਹੜਾ ਬੰਦਾ ਉਹਨੂੰ ਠੀਕ ਆ ਮੋਤਰੀ ਕੀ ਦਿੱਤੀ ਜਾ ਸਕਦੀ ਹੈ ਭਾਈ ਲੋਡ ਵਾਲਾ ਗਰੀਬ ਹੈ ਹੁਣ ਜਿਹਦੇ ਕੋਲ 100 ਕਿੱਲਾ ਪੈੜੀਆਂ ਦਾ ਮੋਤਰਾ ਲਾਈ ਬੈਠਾ ਉਹਨੂੰ ਸਬਸਿਡੀ ਦੀ ਕੀ ਲੋੜ ਆ ਭਾਈ ਸੰਭਲ ਜਾਓ ਅੱਜ ਦਾ ਭਰਾਵੋ ਹੁਕਮ ਦੇਣ ਆਏ ਆ ਸਨੇਹਾ ਦੇਣ ਆਏ ਆ ਕਿ ਅਰੇ ਹੀ ਸਮਾਂ ਬਹੁਤ ਜ਼ਿਆਦਾ ਧਿਆਨ ਦੇਣਾ ਪਿਆਣਾ ਇਕੱਠੇ ਹੋ ਜੇਕਰ ਸੋਡੀਆਂ ਜਿੰਨੀਆਂ ਵੀ ਪਿੰਡ ਦੀ ਜਿੱਥੇ ਹੁੰਦੀ ਆ ਕਿਸਾਨਾਂ ਦੀ ਮਜ਼ਦੂਰਾਂ ਦੀ ਉਹਦੇ ਨਾਲ ਜੁੜ ਜਾਓ ਹੁਣ ਸਰਕਾਰ ਦਾ ਏਜੰਸੀਆਂ ਦਾ ਬੜਾ ਜ਼ੋਰ ਲੱਗਿਆ ਪਿਆ ਹੈ ਵੀ ਲੋਕਾਂ ਨੂੰ ਲੜਾਉਣਾ ਕਿਵੇਂ ਹੈ ਜਿਵੇਂ ਚੰਦ ਭਾਨ ਦੀ ਘਰਨਾ ਵਾਪਰੀ ਇਸ ਤਰ੍ਹਾਂ ਸਦੂਰ ਦੇ ਇੱਕ ਪਿੰਡ 'ਚ ਘਟਨਾ ਵਾਪਰੀ ਸੀਗੀ ਵੀ ਲੋਕਾਂ ਨੂੰ ਐਸੀ ਬਨਾਮ ਜਰਨ ਵਾਲਾ ਜੱਟ ਬਨਾਮ ਦਲਤ ਕਹਿ ਲੋ ਉਹ ਕਿਵੇਂ ਕਰਨਾ ਹੈ ਉਹ ਵੀ ਬਹੁਤ ਵੱਡੀ ਸਾਜ਼ਿਸ਼ ਹੈ ਕਿ ਸਾਡੇ ਲੋਕਾਂ ਨੂੰ ਪਾੜਨਾ ਕਿਵੇਂ ਲਾਉਣਾ ਕਿਵੇਂ ਸਦੀਆਂ ਤੋਂ ਲੈ ਕੇ ਸਾਡੀਆਂ ਸਾਂਝਾ ਭਾਈਚਾਰਕ ਰੰਗੀਆਂ ਨੇ ਆਪਾਂ ਇਕੱਠੇ ਰਹਿਆ ਤੋਂ ਸੁਖਰਾਂ ਦੇ ਵਿੱਚ ਪਰ ਹੁਣ ਇਹ ਜਿੱਥੇ ਕਿਤੇ ਮੜੀ ਦੀ ਗਲਬਾਬ ਹੁੰਦੀ ਹੈ ਉਹਨੂੰ ਆਇਆ ਫਿਰ ਹਵਾ ਦਿੰਦੇ ਆ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਲੋਕ ਜੇ ਪਾਟਣਗੇ ਤਾਂ ਹੀ ਅਸੀਂ ਕੰਮ ਜਾ ਕੇ ਸਕਦੇ ਤਾਂ ਅਸੀਂ ਸਿਹਰਾ ਦਿੰਦੇ ਆ ਅਕਾਲ ਕਸਾਹ ਜਿਹੜਾ ਕੋਲ ਵੀ ਕਈ ਵਾਰੀ ਜਾ ਕੇ ਪ੍ਰਿਆਰ ਬੈਠੀਆਂ ਜਿੱਤਨੇ ਆ ਵੀ ਪਿੰਡਾਂ ਦੇ ਗੁਰੂ ਘਰ ਪਿੰਡਾਂ ਦੇ ਸੇਵੇ ਭਾਈ ਇਕੱਠੇ ਕਰੋ ਲੋਕਾਂ ਦਾ ਭਾਈਚਾਰਾ ਕਾਇਮ ਕਰੋ ਜਿੱਤੇ ਵੀ ਬਹੁਤ ਜ਼ਰੂਰੀ ਹੈ ਆਪਣੇ ਤਾਂ ਹੈਂਦ ਵਾਲੇ ਵੱਡਾ ਪਿੰਡ ਘਰ ਕੇ ਤਾਂ ਹੋ ਜੇ ਉਹ ਗੱਲ ਕਰਦਾ ਮੈਂ ਸੇਵੇ ਗੁਰੂ ਘਰ ਦਾ ਇਕੱਠੇ ਹੋਣਾ ਹਾਂ ਇਹਨਾਂ ਚੀਜ਼ਾਂ ਵੱਲ ਵੀ ਖਿਆਲ ਰੱਖੋ ਬਾਕੀ ਭਾਈ 13 ਪ੍ਰਾਪਨ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਮੰਡੀ ਸਾਹਿਬ ਕੋਲੇ ਧਰਜੀ ਦੇ ਉੱਤੇ ਇੱਕ ਬਹੁਤ ਵੱਡਾ ਕਾਠ ਰੱਖ ਰਹੇ ਆ ਕਾਠ ਦਾ ਕਾਰਨ ਇਹੀ ਹੈ ਵੀ ਤਰਨਾ ਦਸੰਬਰ ਨੂੰ ਲੁਧਿਆਣਾ 'ਚ ਕਾਠ ਰੱਖਿਆ ਸੀਗਾ ਵੀ ਬੁੱਡੇ ਦਰਿਆ 'ਚ ਪੈਣੀਆਂ ਜਲਾ ਬੰਦ ਕਰਨੀਆਂ ਅਸੀਂ 6 ਮਹੀਨੇ ਫਿਰਦੇ ਰਹੇ ਉਹ ਗੰਗਾ ਨਗਰ ਦੀ ਕਾਨੇਰ ਉਹ ਸਾਰੇ ਹੋਰ ਫਾਲਕਾ ਫਰੀਦਕੋਟ ਮੋਗਾ ਕੋਇਪੁਰ ਮੁਕਸਰ ਸਾਰੇ ਦੱਖਣੀ ਮਾਲਵੇ ਦੇ ਪਿੰਡਾਂ 'ਚ ਹਰ ਬੰਦਾ ਪੀਂਦਾ ਹੈ ਉਸ ਪਾਣੀ ਤੋਂ ਨਜ਼ਾਰਾਂ ਤੋਂ 80 80% ਲੋਕਾਂ ਨੂੰ ਕਾਲਾ ਪੀਲੀਆ ਸ਼ੂਗਰ ਕੈਂਸਰ ਪਿੰਡਾਂ 'ਚ ਹੋ ਰਿਹਾ ਪਿਆ ਜੰਮਦੇ ਜਵਾਕਾਂ ਨੂੰ ਮੂੰਹ ਦੇ ਵਿੱਚ ਕੈਂਸਰ ਹੋ ਰਿਹਾ ਸਾਰੇ ਲੋਕ ਕਹਿੰਦੇ ਤੁਸੀਂ ਦੁਖੀ ਬਹੁਤ ਆ ਪਾਣੀ ਦੇ ਨਾਲ ਪਰ ਜਦੋਂ ਤਿੰਨ ਤਰੀ ਨੂੰ ਇਕੱਠ ਰੱਖਿਆ 3 ਕਰੋੜ ਬੰਦਾ ਪੀਂਦਾ ਪੰਜਾਬ ਤੇ ਰਾਜਸਥਾਨ ਦਾ ਉਹ ਪਾਣੀ ਤੋਂ ਪੱਲ ਬੰਦਾ ਉੱਥੇ ਤੱਕ 10000 ਪਹੁੰਚਦੇ। ਜੂ ਇਸ ਕਰਕੇ ਅਸੀਂ ਤੇਗਰਾਮ ਰਾਏ ਨੂੰ ਕੱਖ ਕਰਕੇ ਕਿਉਂਕਿ ਲੜਾਈ ਵੱਡੀ ਹੈ ਲੜਾਈ ਦੰਨੀ ਹੈ। ਕਿ ਯਾਰਾਂ ਐ ਨਹੀਂ ਬੰਦ ਹੋਣੀਆਂ। ਅਜਿੰਗੀਆਂ ਨਵੀਆਂ ਫੈਕਟਰੀਆਂ ਲੱਗ ਰੰਦਾਂ ਨੇ, ਕਾਰਖਾਨੇ ਲੱਗ ਰਹੇ ਐ। ਬਹੁਤ ਥਾਈਂ ਇਹਨਾਂ ਦੇ ਗਲਾਬ ਵੀ ਮੋਰਚੇ ਖੁੱਲੇ ਹੋਏ ਆ। ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਫੈਕਟਰੀ ਦੀ ਲੋੜ ਹੀ ਹੈ ਜੀ। ਤੁਸੀਂ ਇੱਥੇ ਪੈਦਾਵਾਰ ਹੀ ਨਹੀਂ ਹੁੰਦੀ ਐ ਕਿਰਤੀ ਨਹੀਂ ਨਾਲ ਜੀ ਇੰਨਾ ਪਤਾ ਕਰ ਸਕਦੇ ਹੋ ਕਿ ਤੁਸੀਂ ਇਥੋਂ ਜੇ ਮੰਨ ਲਓ ਲਾਂਗਾ ਖੁੱਲੀ ਜਾਣਾ ਜਿਹੜਾ ਵਾਕਾ ਬਾਗਰ ਖੁੱਲ੍ਹ ਜਾਣਾ ਹੋਰ ਖੁੱਲ੍ਹੂ 4 ਸਾਲ ਨੂੰ ਪੰਗ ਉਹਨਾਂ ਉਹਨਾਂ ਤੱਕ ਸਾਡੇ ਕੋਲ ਸਾਡੀ ਧਰਤੀ ਸਾਡੀ ਜ਼ਮੀਨ ਨਹੀਂ ਹੋਣੀ ਤਾਂ ਸਾਡੀ ਮੰਗ ਇਹ ਵੀ ਹੋਣੀ ਚਾਹੀਦੀ ਭਾਈ ਬਾਗਾ ਬਾਗਰ ਖੋਲ ਕੇ ਖੜਾ ਵਪਾਰ ਜਿਹੜਾ ਸ਼ੁਰੂ ਹੋਣਾ ਚਾਹੀਦਾ ਤਾਂ ਆਪਣੇ ਲੋਕ ਬਹੁਤ ਸੌਖੇ ਰਹਿ ਸਕਦੇ ਐ ਸੋ ਇਸ ਲਈ ਇਸੇ 13 ਪਰਾਇਆਂ ਨੂੰ ਰਸਾਕੀ ਤੇ ਕੱਖ ਰੱਖਿਆ ਵੀ ਇਹ ਜਿਹੜੇ ਮੁੱਦੇ ਨੇ ਇੱਕ ਮੁੱਦਾ ਨਹੀਂ ਆ ਪੰਜਾਬ ਦਾ ਸਿੱਖਿਆ ਦਾ ਮੁੱਦਾ ਬੋਲੀ ਦਾ ਮੁੱਦਾ ਪਾਣੀ ਦਾ ਮੁੱਦਾ ਧਰਤੀ ਦਾ ਮੁੱਦਾ ਕਿਸਾਨੀ ਦਾ ਮੁੱਦਾ ਮਜ਼ਦੂਰਾਂ ਦੇ ਮੁੱਦੇ ਨੇ ਅੱਜ ਬੰਦਿਆ ਉਹ ਸਾਹਿਬ ਨੂੰ 100 ਦੇ ਉੱਪਰ ਹੋ ਗਿਆ ਬੈਠਿਆ ਨੂੰ ਮਰਨ ਵਾਲੇ ਦੇ ਉੱਤੇ ਸਾਡੇ ਲੋਕ ਉੱਥੇ ਵੀ ਓਵੇਂ ਨਹੀਂ ਪਹੁੰਚ ਰਹੇ 12 12.5 ਹਜ਼ਾਰ ਪੰਜਾਬ ਦਾ ਪਿੰਡ ਹੈ ਜੇ ਪਾਈ ਪਾਈ ਬੰਦੇ ਵੀ ਪਿੰਡਾਂ 'ਚ ਉੱਠ ਕੇ ਜਾਣਗੇ ਤਾਂ ਵੀ ਬਹੁਤ ਵੱਡੀ ਗਲਤੀ ਵਰਤਾਂ ਤੇ ਹੋ ਸਕਦੀ ਹੈ ਇਹ ਸਾਡੇ ਲਈ ਲੜਾਈਆਂ ਲੜੀਆਂ ਜਾ ਰਹੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੇ ਲਈਆਂ ਜੰਗਾਂ ਲੜੀਆਂ ਜਾ ਰਹੀਆਂ ਨੇ ਉਹਨਾਂ ਨੇ ਕੋਈ ਆਪਣੇ ਸਿਆਸੀ ਹਿੱਤ ਨਹੀਂ ਇਦੋਂ ਲੈ ਕੋਈ ਉਹਨਾਂ ਦੇ ਲਾਭ ਨਹੀਂ ਕੋਈ ਹਿੱਤ ਨਹੀਂ ਹੈਗੀ ਪਰ ਸਾਡਾ ਫਰਜ਼ ਬਣਦਾ ਬਾਈ ਜਿੱਥੇ ਕਿਤੇ ਰਸਟਾਨੇ ਮੋਰਚੇ ਲੱਗਦੇ ਆ ਸਾਡਾ ਫਰਜ਼ ਆ ਕਿ ਅਸੀਂ ਉੱਥੇ ਪਹੁੰਚਿਆ ਕਰਕੇ ਉਹਨਾਂ ਮੋਰਚਾ ਦੇ ਵਿੱਚ ਵੀ ਤੇ ਨੰਬਰ ਸਾਨੂੰ ਇੱਕ ਜਾਰੀ ਕੀਤਾ ਹੈ ਇਹ ਨੰਬਰ ਜਾਰੀ ਕਰਨ ਦਾ ਸਾਡਾ ਮਕਸਦ ਐਨਾ ਹੀ ਹੈ ਕਿ ਕੋਈ ਗੱਲਬਾਤ ਕੋਈ ਘਟਨਾ ਮੰਨ ਲਓ ਵਾਪਰਦੀ ਆ ਪਿੰਡ ਦੇ ਵਿੱਚ ਤਾਂ ਜਿਹੜਾ ਸਾਡਾ ਇੱਕ ਜਥੇਬੰਦੀ ਬਣੀ ਹੋਈ ਆ ਪੂਰੇ ਪੰਜਾਬ 'ਚ ਕਿਉਂਕਿ ਆਪਾਂ ਦੇਖਿਆ ਕਿ ਜੀਰਾ ਫੈਕਟਰੀ ਜਦੋਂ ਬੰਦ ਹੋਈ ਤਾਂ ਸ਼ੁਰੂ ਦੇ ਵਿੱਚ ਲੋਕਾਂ ਨੇ ਉੱਠ ਕੇ ਆਲੇ ਦਾਲੇ ਦੇ ਲੋਕ ਜਦੋਂ ਮਰਦ ਲੱਗੇ ਪਸ਼ੂ ਮਰਦ ਲੱਗੇ ਤਾਂ ਲੋਕਾਂ ਨੇ ਉੱਠ ਕੇ ਰੌਲਾ ਪਾਇਆ ਪੂਰਾ ਪੰਜਾਬ ਇਕੱਠਾ ਹੋਇਆ ਉੱਥੇ ਅਸੀਂ ਰਾਤ ਨੂੰ ਵੀ ਉੱਥੇ ਮੋਰਚੇ ਲਾਉਂਦੇ ਰਹੇ ਹਾਂ ਤਾਂ ਜਾ ਕੇ ਉਹ ਜੀਰਾ ਫੈਕਟਰੀ ਬੰਦ ਹੋਈ ਹੈ ਸੋ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਵੀ ਇਹ ਪੰਜਾਬ ਦੀਆਂ ਸਮੱਸਿਆਵਾਂ ਨਹੀਂ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਨੇ ਇਹ ਨਹੀਂ ਵੀ ਫਰਾਨੇ ਪਿੰਡ ਦੀ ਘਟਨਾ ਹੈ ਫਰਾਨੇ ਮਿਰੇ ਦੀ ਘਟਨਾ ਹੈ ਉਹ ਸਾਡੇ ਦੇ ਵੀ ਆ ਹੋ ਸਕਦਾ ਸੋ ਸਾਰੇ ਪੰਜਾਬ ਨੂੰ ਅੱਜ ਇਕੱਠੇ ਹੋਣ ਦੀ ਲੋੜ ਆ ਸੋ ਸੀ ਨੰਬਰ 928870325 ਇਹ ਨੰਬਰ ਤੁਸੀਂ ਇਹਦੇ ਨਾਲ ਹੀ ਸਿਰਫ ਸੁਨੇਹਾ ਛੱਡਣਾ WhatsApp ਦੇ ਉੱਤੇ ਤਾਂ ਕਿ ਜਦ ਨਾਲ ਜੁੜ ਜੂਗੇ ਤੇ ਜਿਹੜੀ ਵੀ ਸਮੱਸਿਆ ਸਾਡੇ ਕੋਲ ਪਹੁੰਚ ਜੂਗੀ ਤੇ ਗੱਲ ਮੁੱਦੇ ਤੋਂ ਵੀ ਕਰਨੀ ਆ ਬਾਈ ਮੁੱਦੇ ਤੋਂ ਪਾਸੇ-ਆਸੇ ਵਾਲੀਆਂ ਗੱਲਾਂ ਨਾ ਕਰਿਓ ਸਾਡੀ ਕੱਟੀ ਖੁੱਲ ਗਈ ਸਾਡੀ ਬੱਚੀ ਮਰ ਗਈ ਉਹੋ ਜੀਆਂ ਨਾ ਗੱਲਾਂ ਕਰੋ ਸਾਡੀ ਮੱਝ ਨੇ ਜੇਰ ਨਹੀਂ ਪਈ ਬਾਈ ਦਸੇ ਦਾ ਕੀ ਹਾਲ ਹੈ ਮੁੱਤ ਨਹੀਂ ਕਰੀ ਬੜਿਆ ਕੋਹ ਹੋ ਜਾਂ ਗੱਲਾਂ ਮਚ ਲਾਏ ਉਹਨੇ ਗਰੁੱਪਾਂ ਦੇ ਵਿੱਚ ਉਹ ਨਾ ਗੱਲ ਕਰਿਓ ਗੱਲ ਜਿਹੜੀ ਮੁੱਦੇ ਦੀ ਅਸੀਂ ਕਰਨਾ ਆਏ ਆ ਪਾਣੀ ਦੀ ਗੱਲ ਮੇਨਾਂ ਕਿਉਂਕਿ ਸਾਡੀ ਡੈਡਲਾਈਨ ਨਾ ਪੰਜਾਬ ਕੋਲੇ ਕਿ 2049-40 ਤੱਕ ਜਾਂਦੀਆਂ ਪੰਜਾਬ ਦੀ ਧਰਤੀ ਇਹ ਤੋਂ ਪਾਣੀ ਦੇ ਮੁੱਕ ਜਾਣਗੇ ਇਹ ਸੱਚ ਵੀ ਹੈ ਹਰ ਸਾਲ 500 ਤੋਂ 500 ਕੋਟ ਪਾਣੀ ਥੱਲੇ ਜਾ ਰਿਹਾ ਜੇ ਅੱਜ ਨਹੀਂ ਫਿਕਰ ਕਰਾਂਗੇ ਅੱਜ ਨਹੀਂ ਇਹਦਾ ਕੋਈ ਹੱਲ ਕਰਾਂਗੇ ਤਾਂ ਫਿਰ ਜਦੋਂ ਮੁੱਕ ਗਿਆ ਉਦੋਂ ਕੋਈ ਹੱਲ ਨਹੀਂ ਹੋਣਾ ਸਾਡੇ ਲਈ ਪਾਣੀ ਦਾ ਕੋਈ ਬਦਲ ਨਹੀਂ ਹੈਗਾ ਐਜੇ ਹਰ ਚੀਜ਼ ਦਾ ਤੋੜਾ ਬਦਲ ਹੈ ਜਿੰਦਗੀ ਦਾ ਇਨਸਾਨੀ ਜਿੰਦਗੀ ਦਾ ਚਾਹੇ ਸ੍ਰਿਸ਼ਟੀ ਦੇ ਜੋ ਵੀ ਜਿੰਦਗੀ ਜੀਵਨ ਧੜਕਦਾ ਉਹਦਾ ਤੇ ਪਾਣੀ ਦਾ ਕੋਈ ਬਦਲ ਨਹੀਂ ਪਾਣੀ ਕਿੱਥੋਂ ਪੈਦਾ ਕਰ ਲਓਗੇ ਨਹੀਂ ਹੋਣਾ ਸੋ ਅੱਜ ਹੀ ਸਾਨੂੰ ਸੋਚਣ ਦੀ ਲੋੜ ਹੈ ਵੀ ਭਾਈ ਅਸੀਂ ਪਾਣੀਆਂ ਨੂੰ ਕਿਵੇਂ ਬਚਾਉਣਾ ਹੈ ਯਾਰਾਂ ਤੋਂ ਤੇ ਵੈਸੇ ਜਿਹਾ ਦੂਧਾ ਹੋ ਕੇ ਮੁੱਕ ਰਿਹਾ ਸੋ ਇਹਨਾਂ ਮਸਲਾਂ ਨੂੰ ਲੈ ਕੇ ਮੁੰਡਿਆਂ ਨੂੰ ਲੈ ਕੇ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ ਪੰਜਾਬ ਦੇ ਰੱਖ ਹੱਕ ਜਿਹੜੇ ਪੰਜਾਬੀਆਂ ਦੇ ਰੱਖੇ ਹੋਣੇ ਚਾਹੀਦੇ ਨੇ ਪੰਜਾਬ ਅੰਦਰ ਬਾਹਰ ਦਾ ਬੰਦਾ ਜ਼ਮੀਨ ਨਾਲ ਲੈ ਸਕੇ ਇਹ ਕਾਨੂੰਨ ਬਣਨੇ ਚਾਹੀਦੇ ਨੇ ਕਿਉਂਕਿ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਇਹ ਸਾਰੇ ਇਕੱਠੇ ਰੱਖੇ ਆ ਅਸੀਂ ਚਾਹੁੰਦੇ ਹਾਂ ਉਹਦੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੋ 13 ਅਪ੍ਰੈਲ ਨੂੰ ਵਿਸਾਖੀ ਦੇ ਮੇਲੇ ਗੰਦਵਾ ਸਾਹਿਬ ਤਲਵੰਡੀ ਸਾਹਿਬ ਨੂੰ ਨੰਬਰ ਮੈਂ ਇੱਕ ਵਾਰੀ ਫੇਰ ਬੋਲ ਦਿੰਦਾ ਆਖੋਲੀ ਇਹ ਨੰਬਰ ਤੁਸੀਂ ਲਿਖ ਲਓ ਕੋਲੇ ਤਾਂ ਕਿ ਬਾਅਦ ਨਾਲ ਤੁਸੀਂ ਫਿਰ ਢੁਣ ਲੋਗੇ 9886 बत्ती पड़ानवे अठासी सत बत्ती पैंठ नंबर है तो सारी संघ का बहुत बहुत धन्यवाद वागुरू जी का खालसा वागुरू